ਸਤਿ ਸ਼੍ਰੀ ਅਕਾਲ ਜੀ, First Choice ਕਲਾਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈ ਕੇ ਇਸ ਨੰਬਰ ਤੇ WhatsApp ਕਰਨਾ ਹੈ। ਉਸ ਤੋਂ ਬਾਅਦ ਆਪਣੀ ਆਨਲਾਈਨ ਪੇਮੈਂਟ ਪਾਉਣੀ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਹੈਗੀ ਹੈ ਜੀ ਇੰਡੀਆ ਟਾਈਮ ਦੇ ਸ਼ਾਮ ਦੇ ਚਾਰ ਵਜੇ, ਤੇ ਇਸ ਕਰਕੇ ਅੱਜ ਵੀ ਆਪਣੀ ਵੀਡੀਓ ਚਾਰ ਵਜੇ ਆਈ ਹੈ। ਚਲੋ ਭੈਣਾਂ ਨੇ ਦੇਖ ਲੈਣੀ ਹੈ ਹੌਲੀ ਹੌਲੀ, ਤੇ ਅੱਗੇ ਤੋਂ ਆਪਣੀ ਵੀਡੀਓ ਚਾਰ ਵਜੇ ਆਊਗੀ, ਕਿਉਂਕਿ ਪੰਜ ਵਜੇ ਭੈਣਾਂ ਉਹਨਾਂ ਦੇ ਕੰਮ ਦਾ ਟਾਈਮ ਹੁੰਦਾ, ਫਿਰ ਬਹੁਤ ਲੇਟ ਆਰਡਰ ਆਉਂਦੇ ਰਾਤ ਨੂੰ, ਫਿਰ ਮੈਨੂੰ ਵੀ ਬਹੁਤ ਔਖਾ ਹੁੰਦਾ। ਇਸ ਕਰਕੇ ਟਾਈਮ ਨਾਲ ਆਰਡਰ ਲੈਣ ਵਾਸਤੇ ਆਪਾਂ ਚਾਰ ਵਜੇ, ਕਿਉਂਕਿ ਉਸ ਟਾਈਮ ਥੋੜਾ ਜਿਹਾ ਹਜੇ ਟਾਈਮ ਹੁੰਦਾ ਭੈਣਾਂ ਕੋਲੇ, ਧਾਰਾਂ ਧੂਰਾਂ ਦਾ ਟਾਈਮ ਨਹੀਂ ਹੋਇਆ ਹੁੰਦਾ। ਤੇ ਚਲੋ ਠੀਕ ਹੈ ਜੀ, ਆਪਾਂ ਚਾਰ ਵਜੇ ਵੀਡੀਓ ਪਾਇਆ ਕਰਾਂਗੇ ਸ਼ਾਮ ਦੇ। ਤੇ ਸ਼ਾਪ ਤੇ ਆਉਣਾ ਚਾਹੁੰਦੇ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਸ਼ਾਪ ਤੇ ਆਉਣ ਤੋਂ ਪਹਿਲਾਂ ਇੱਕ ਵਾਰੀ ਕਾਲ ਜ਼ਰੂਰ ਕਰ ਲਿਓ, ਕੋਸ਼ਿਸ਼ ਕਰਿਆ ਕਰੋ ਕਿ ਸ਼ਾਮ ਨੂੰ ਹੀ ਆਓ। ਤੇ ਅੱਜ ਆਪਾਂ ਜਿਹੜੇ ਤੁਹਾਡੇ ਲਈ ਸੂਟ ਲੈ ਕੇ ਆਏ ਆ, ਸਾਰੀ ਰਾਮਟੈਕਸ ਦੀ ਕਲੈਕਸ਼ਨ ਹੋਊਗੀ, ਕੋਟਰਾਈਜ਼ ਦੇ ਸੂਟ ਹੋਣਗੇ ਤੇ ਨਾਲ ਪਸ਼ਮੀਨੇ ਦੇ ਸੂਟ ਹੋਣਗੇ। ਠੀਕ ਹੈ ਜੀ, ਲਓ ਸ਼ੁਰੂ ਕਰਦੇ ਆ ਫਿਰ। ਲਓ ਜੀ, ਪਹਿਲਾ ਸੂਟ ਦੇਖੋ, ਪਸ਼ਮੀਨੇ ਦਾ ਸੂਟ ਰਹੂਗਾ ਜੀ ਇਹ, ਰਾਮਟੈਕਸ ਦਾ ਪਸ਼ਮੀਨਾ ਹੋਊਗਾ, ਬੇਫਿਕਰ ਹੋ ਕੇ ਬਾਏ ਕਰ ਲਿਓ, ਸੈਲਫ ਪ੍ਰਿੰਟ ਪਸ਼ਮੀਨਾ ਹੈ। ਆ ਲਓ ਜੀ, ਲਓ ਜੀ, ਤੁਸੀਂ ਐਂ ਦੇਖੋ, ਪਹਿਲਾਂ ਤਾਂ ਇਹਦਾ ਤੁਸੀਂ ਵਰਕ ਦੇਖੋ ਕਿੰਨਾ ਬਰੀਕੀ ਦਾ, ਤੇ ਨੀਚੇ ਹੋਈ ਹੋਈ ਹੈ ਐਂਕਰਿੰਗ ਘੇਰੇ ਤੇ। ਠੀਕ ਹੈ ਜੀ, ਮਸ਼ੀਨੀ ਵਰਕ ਹੈ, ਸਫਾਈ ਦਾ ਵਰਕ ਹੈ। ਔਰ ਤੁਸੀਂ ਇਹਦਾ ਸੈਲਫ ਪ੍ਰਿੰਟ ਦੇਖੋ, ਆ ਰਿਹਾ ਹੋਣਾ ਕੈਮਰੇ 'ਚ, ਆ ਰਿਹਾ ਨਾ, ਸੈਲਫ ਪ੍ਰਿੰਟ ਆ ਰਿਹਾ। ਔਰ ਉਹ ਨਹੀਂ ਹੈ ਕਿ ਬਹੁਤ ਮੋਟਾ ਜਿਹਾ ਪਸ਼ਮੀਨਾ, ਬੜਾ ਹੀ ਖੂਬਸੂਰਤ ਜਿਹਾ ਪਸ਼ਮੀਨਾ ਹੈਗਾ ਜੀ ਇਹ, ਹਲਕਾ ਪਤਲਾ ਪਸ਼ਮੀਨਾ ਇਹ, ਮੋਟੇ ਵਾਲਾ ਪਸ਼ਮੀਨਾ ਨਹੀਂ ਹੈਗਾ। ਠੀਕ ਹੈ ਜੀ, ਘੇਰੇ ਤੇ ਤੁਹਾਨੂੰ ਇਹ ਵਾਲਾ ਵਰਕ ਮਿਲੂਗਾ, ਬਹੁਤ ਪਿਆਰਾ ਜਿਹਾ ਵਰਕ ਹੈਗਾ, ਬਲੈਕ ਕਲਰ ਦੇ ਵਿੱਚ ਸੂਟ ਹੈ, ਜ਼ੈਡ ਬਲੈਕ ਕਲਰ, ਔਰ ਸੈਲਫ ਪ੍ਰਿੰਟ ਪ੍ਰਿੰਟ ਦੇ ਵਿੱਚ ਤੁਹਾਨੂੰ ਇਹ ਵਾਲਾ ਪਸ਼ਮੀਨਾ ਮਿਲਣਾ। ਹੁਣ ਅੱਗੇ ਮੈਂ ਤੁਹਾਨੂੰ ਦਿਖਾਉਣੀ ਹੈ, ਇਹਦੇ ਉੱਪਰ ਵੀ ਵਰਕ ਹੈਗਾ। ਆ ਲਓ, ਨੈਕ ਦੇ ਉੱਪਰ ਪੋਟਲੀ ਬਟਨ ਦਿੱਤੇ ਹੋਏ ਨੇ ਤੇ ਨਾਲ ਦੋ ਫਲਾਵਰ ਨੇ, ਔਰ ਵਰਕ ਇੰਨੀ ਕੁ ਸਫਾਈ ਦਾ ਵਰਕ ਹੈ ਨਾ, ਬਸ ਦੇਖਦੇ ਹੀ ਰਹਿ ਜਾਓਗੇ ਤੁਸੀਂ। ਆਹ ਪੋਟਲੀ ਬਟਨ ਦਿੱਤੇ ਹੋਏ ਨੇ ਜੀ ਸਾਰੇ ਉੱਪਰ ਨੈਕ ਦੇ ਉੱਪਰ। ਤੁਹਾਨੂੰ ਕੋਈ ਡਿਜ਼ਾਈਨਿੰਗ ਕਰਾਉਣ ਦੀ ਲੋੜ ਨਹੀਂ ਹੈ, ਡਿਜ਼ਾਈਨਿੰਗ ਆਲਰੇਡੀ ਹੋਈ ਹੋਈ ਹੈ, ਇਸ ਕਰਕੇ ਜਿਹੜਾ ਤੁਹਾਡਾ ਖਰਚਾ ਹੈਗਾ ਸਟਿਚਿੰਗ ਵਗੈਰਾ ਦਾ, ਉਹ ਬਚ ਜਾਊਗਾ। ਠੀਕ ਹੈ, ਠੀਕ ਹੈ ਜੀ। ਲਓ ਹੁਣ ਆਪਾਂ ਇਹ ਪੰਜ ਮੀਟਰ ਦਾ ਤੁਹਾਨੂੰ ਸੂਟ ਮਿਲੂਗਾ, ਪੂਰਾ ਪੰਜ ਮੀਟਰ ਦਾ। ਉਹਦੇ ਵਿੱਚ ਨਾ ਇਹ ਤੁਹਾਨੂੰ ਥੋੜਾ ਜਿਹਾ ਈਜ਼ੀ ਹੋ ਜਾਂਦਾ, ਜਿਨ੍ਹਾਂ ਦੇ ਕੱਪੜਾ ਵੱਧ ਲੱਗਦਾ, ਉਹ ਜਦੋਂ ਇਕੱਠਾ ਕੱਪੜਾ ਮਿਲਦਾ ਨਾ ਆਪਾਂ ਨੂੰ, ਉਹਦੇ ਚ ਆਪਾਂ ਨੂੰ ਥੋੜਾ ਸੌਖਾ ਹੋ ਜਾਂਦਾ ਸੂਟ ਬਣਾਉਣਾ।
ਪੂਰਾ ਪਿਓਰ ਕਾਲਾ, ਪਿਓਰ ਕਾਲਾ ਰੰਗ ਹੈ, ਹਮ।
ਜ਼ੈਡ ਬਲੈਕ ਬਿਲਕੁਲ।
ਜਿਵੇਂ ਦੁਪੱਟਾ ਕਾਲਾ ਆ, ਸ਼ਾਲ ਤੇ ਦੁਪੱਟਾ ਦੁਪੱਟਾ ਐਂ ਕਾਲਾ ਹੈ ਬਸ।
ਲਓ ਜੀ, ਇਹ ਹੈਗਾ ਦੁਪੱਟਾ, ਔਰ ਦੁਪੱਟਾ ਪਿਓਰ ਦਾ ਮਿਲੂਗਾ ਔਰ ਪੇਂਟ ਹੋਇਆ ਹੋਇਆ। ਲਓ, ਬ੍ਰਸ਼ ਪੇਂਟ ਦੇ ਵਿੱਚ ਬੜਾ ਹੀ ਸੋਹਣਾ ਜਿਹਾ ਦੁਪੱਟਾ ਹੈਗਾ, ਫੋਰ ਸਾਈਡ ਲੇਸ ਨਾਲ ਆਊਗਾ, ਇੰਨਾ ਸੋਹਣਾ, ਬਿਲਕੁਲ ਡਿਫਰੈਂਟ ਕਨਸੈਪਟ ਹੈਗਾ ਜੀ ਇਹ ਰਾਮਟੈਕਸ ਦਾ, ਬਿਲਕੁਲ ਡਿਫਰੈਂਟ। ਦੁਪੱਟਾ ਪੇਂਟ ਵਾਲਾ ਔਰ ਸੂਟ ਵਰਕ ਵਾਲਾ ਔਰ ਸੈਲਫ ਪ੍ਰਿੰਟ ਪਸ਼ਮੀਨਾ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ, ਦੇਖਦੇ ਐ ਲੱਗਦਾ ਭੁੱਖ ਲੈਂਦੀ ਹੈ, ਇੰਨਾ ਸੋਹਣਾ ਸੂਟ ਹੈ।
ਠੀਕ ਹੈ ਜੀ, ਫਟਾਫਟ ਚੱਕ ਲੈਣੇ ਨੇ ਸੂਟ ਇਹ। ਤੇ ਪ੍ਰਾਈਸ ਬਹੁਤ ਘੱਟ ਪ੍ਰਾਈਸ ਹੋਊਗੀ ਜੀ, ਬਿਲਕੁਲ ਲੈਸ ਪ੍ਰਾਈਸ ਦੇ ਉੱਪਰ ਉੱਨੀ ਸੌ ਪਚੱਤਰ ਦੇ ਵਿੱਚ ਇਹ ਸੂਟ ਮਿਲ ਜਾਣਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਲਓ ਜੀ, ਅਗਲਾ ਸੂਟ ਦੇਖੋ, ਇਹ ਬਲੂ ਕਲਰ ਦਾ ਸੂਟ ਹੈ, ਨੇਵੀ ਬਲੂ ਹੀ ਕਹਿ ਸਕਦੇ ਆ ਮੈਨੂੰ ਲੱਗਦਾ ਇਹਨੂੰ, ਬਲੈਕਿਸ਼ ਬਲੂ ਨਹੀਂ ਹੈਗਾ ਇਹ, ਸੋਹਣਾ ਜਿਹਾ ਬਲੂ ਹੈ। ਆ ਲਓ, ਘੇਰਾ ਮੈਂ ਤੁਹਾਨੂੰ ਨਾਪ ਕੇ ਦੱਸਿਆ ਨਹੀਂ ਹੈਗਾ, ਮੈਂ ਇੱਕ ਵਾਰੀ ਨਾਪ ਦਿੰਨੀ ਆ। ਵੈਸੇ ਇਹਦਾ ਛੱਬੀ ਸਤਾਈ ਘੇਰਾ ਹੁੰਦਾ ਹੀ ਹੈਗਾ। ਲਓ ਜੀ, ਸਾਢੇ ਤੀਹ ਇਕੱਤੀ ਘੇਰਾ ਹੈਗਾ, ਤੇ ਜੇ ਵਰਕ ਦਾ ਇੱਥੋਂ ਤੋਂ ਇੱਥੇ ਦੇਖਣਾ ਐਂਡ ਟੂ ਐਂਡ ਤਾਂ ਵੀ ਛੱਬੀ ਘੇਰਾ ਹੈਗਾ। ਤੇ ਨੀਚੇ ਜਿਹੜੀ ਪੱਟੀ ਲੱਗੀ ਹੋਈ ਆ ਉਹ ਤੀਹ ਸਾਢੇ ਤੀਹ ਦੀ ਹੈਗੀ ਹੈ। ਤੇ ਰਾਮਟੈਕਸ ਦੀ ਬਕਾਇਦਾ ਤੁਹਾਨੂੰ ਇਹ ਸਟੈਂਪ ਮਿਲੂਗੀ ਸਾਈਡ ਤੇ, ਬੇਫਿਕਰ ਹੋ ਕੇ ਬਾਏ ਕਰ ਲਿਓ। ਸੈਲਫ ਪ੍ਰਿੰਟ ਦੇ ਵਿੱਚ ਇਹ ਸਟੱਫ ਮਿਲੂਗਾ ਤੁਹਾਨੂੰ। ਆ ਲਓ ਦੇਖੋ ਜੀ, ਉੱਪਰ ਲੱਗੇ ਪੋਟਲੀ ਬਟਨ ਔਰ ਦੋ ਉੱਪਰ ਫਲਾਵਰ ਦਿੱਤੇ ਹੋਏ ਆ ਨੈਕ ਦੇ ਉੱਪਰ। ਹਾਂ, ਇਹਦਾ ਜਿਹੜਾ ਸੈਲਫ ਪ੍ਰਿੰਟ ਹੈ ਥੋੜਾ ਜਿਹਾ ਮੈਨੂੰ ਪ੍ਰਿੰਟ ਦਾ ਫਰਕ ਲੱਗਦਾ ਇਹਦਾ, ਹਨਾ। ਆ ਲਓ ਜੀ, ਇਹ ਹੈਗਾ ਇਹਦਾ ਨੈਕ, ਆ ਲਓ, ਤੇ ਸੈਲਫ ਪ੍ਰਿੰਟ ਆ ਰਿਹਾ ਵਿੱਚ।
ਆ ਤਾਂ ਰੰਗ ਰੰਗ ਨਹੀਂ ਸਹੀ ਆਉਂਦਾ।
ਚਲੋ ਰੰਗ ਤਾਂ ਛੱਡੋ, ਮੈਂ ਦੱਸਦਾ ਰੰਗ। ਸੈਲਫ ਪ੍ਰਿੰਟ ਦੇ ਵਿੱਚ ਹੈ ਔਰ ਨੇਵੀ ਬਲੂ ਕਲਰ ਹੈਗਾ, ਤੇ ਨਾਲ ਇਹ ਮਿਲੂਗਾ ਜੀ ਦੁਪੱਟਾ। ਇੰਨਾ ਸੋਹਣਾ ਦੁਪੱਟਾ ਹੈ ਨਾ ਜੀ ਇਹ, ਸ਼ਿਫੋਨ ਦੇ ਵਿੱਚ ਦੁਪੱਟਾ ਹੈ ਔਰ ਪੇਂਟ ਹੋਇਆ ਹੋਇਆ ਦੁਪੱਟਾ। ਆ ਲਓ, ਲਓ ਜੀ, ਮੈਂ ਇਹਨਾਂ ਤੁਹਾਨੂੰ ਖੋਲ ਕੇ ਦਿਖਾ ਦੇਣੀ ਆ। ਫੋਰ ਸਾਈਡ ਇਹਦੇ ਲੇਸ ਹੋਊਗੀ, ਵਿੱਚ ਵੀ ਇਹਦੇ ਪੇਂਟ ਦੇ ਫਲਾਵਰ ਹੋਣਗੇ। ਬੜਾ ਹੀ ਅਲੱਗ ਹੀ ਚੀਜ਼ ਆਈ ਹੋਈ ਹੈ ਇਸ ਵਾਰ ਇਹ। ਅੱਗੇ ਥੋੜਾ ਪ੍ਰਿੰਟਡ ਪ੍ਰਿੰਟਡ ਵਾਲੀ ਹੁੰਦੇ ਨੇ ਸਾਰੇ ਦੁਪੱਟੇ, ਇਸ ਵਾਰ ਥੋੜਾ ਡਿਫਰੈਂਟ ਹੋ ਗਿਆ ਇਹ। ਤੇ ਪ੍ਰਾਈਸ ਬਹੁਤ ਘੱਟ ਹੈਗੀ ਆ, ਉੱਨੀ ਸੌ ਪਚੱਤਰ ਮਿਨੀਮਮ ਪ੍ਰਾਈਸ ਦੇ ਉੱਪਰ ਸੂਟ ਆਊਗਾ ਤੁਹਾਡੇ ਕੋਲ, ਸ਼ਿਪਿੰਗ ਫ੍ਰੀ ਹੋਊਗੀ। ਅਗਲਾ ਹੈਗਾ ਜੀ ਗ੍ਰੀਨ ਕਲਰ। ਆ ਲਓ, ਕਲਰ ਇਹ ਵੀ ਬਹੁਤ ਸੋਹਣਾ ਹੈ। ਇਹ ਆ ਲਓ ਜੀ, ਉਦਾਂ ਹੀ ਘੇਰੇ ਤੇ ਇਦਾਂ ਦਾ ਵਰਕ ਮਿਲੂਗਾ, ਸੈਲਫ ਪ੍ਰਿੰਟ ਦੇ ਵਿੱਚ ਹੈ। ਇਹਦਾ ਸੈਲਫ ਪ੍ਰਿੰਟ ਕੁਝ ਹੋਰ ਹੈ, ਸੈਲਫ ਪ੍ਰਿੰਟ ਦਾ ਥੋੜਾ ਥੋੜਾ ਫਰਕ ਪੈ ਜਾਂਦਾ। ਇਹਦੇ ਚ ਫਲਾਵਰ ਜੇ ਬਣੇ ਹੋਏ ਆ।
ਹੂੰ।
ਆ ਗਿਆ, ਹਾਂ ਬਿਲਕੁਲ ਗ੍ਰੀਨ ਕਲਰ ਹੈਗਾ ਜੀ ਇਹ। ਤੇ ਇਹ ਹੈਗੇ ਨੇ ਨੈਕ ਦੇ ਉੱਪਰ ਫਲਾਵਰ, ਠੀਕ ਹੈ ਜੀ। ਤੇ ਇਹ ਮਿਲੂਗਾ ਜੀ ਦੁਪੱਟਾ ਨਾਲ, ਦੁਪੱਟੇ ਸਾਰਿਆਂ ਦੇ ਸੇਮ ਹੀ ਨੇ, ਪੇਂਟ ਵਾਲੇ ਦੁਪੱਟੇ ਨੇ ਨਾਲ। ਢਾਈ ਮੀਟਰ ਦੁਪੱਟਾ ਆਊਗਾ, ਫੋਰ ਸਾਈਡ ਲੇਸ ਆਊਗੀ, ਪਿਓਰ ਸ਼ਿਫੋਨ ਦਾ ਦੁਪੱਟਾ ਆਊਗਾ। ਅਗਲਾ ਦੇਖੋ, ਵਾਈਨ ਕਲਰ ਹੈ। ਆ ਲਓ ਜੀ, ਸੈਲਫ ਪ੍ਰਿੰਟ ਇਹਦਾ ਅਲੱਗ ਹੈ, ਸਾਰਿਆਂ ਦਾ ਹੀ ਡਿਫਰੈਂਟ ਡਿਫਰੈਂਟ ਹੈ, ਠੀਕ ਹੈ। ਲਓ ਜੀ, ਇਹ ਹੈਗਾ ਇਹਦਾ ਨੈਕ। ਮੈਂ ਤੁਹਾਨੂੰ ਸਾਰਾ ਇਦਾਂ ਖੋਲ ਕੇ ਦਿਖਾਉਣੀ ਆ। ਪੰਜ ਮੀਟਰ ਦਾ ਸਟੱਫ ਆਊਗਾ। ਲਓ, ਬਹੁਤ ਖੂਬਸੂਰਤ ਸੂਟ ਹੈ, ਬਹੁਤ ਜ਼ਿਆਦਾ।
ਆ ਆ ਰੰਗ ਆ।
ਵਾਈਨ ਕਲਰ ਤੇ ਵਾਈਨ ਕਲਰ ਦਾ ਇਹ ਦੁਪੱਟਾ ਉੱਨੀ ਸੌ ਪਚੱਤਰ ਦੇ ਵਿੱਚ ਤੁਹਾਡੇ ਘਰ। ਨੈਕਸਟ ਦੇਖੋ, ਕਾਫੀ ਕਾਫੀ ਸ਼ੇਡ ਬਹੁਤ ਘੱਟ ਆਉਂਦਾ ਹੁੰਦਾ ਇਹ ਵਾਲਾ ਸ਼ੇਡ। ਇਹਦੇ ਤੇ ਇਹ ਵਾਲਾ ਕਲਰ ਬੜਾ ਸੋਹਣਾ ਜੱਚਦਾ ਵਰਕ ਵਾਲਾ। ਜਿਹੜੇ ਆ ਕਰੀਮ ਜਿਹੇ ਕਲਰ ਤੇ ਪੀਚ ਪਏ ਹੋਏ ਨੇ ਨਾ, ਕਾਫੀ ਸੋਹਣੇ ਲੱਗਦੇ ਨੇ। ਸੈਲਫ ਪ੍ਰਿੰਟ ਦੇ ਵਿੱਚ ਪਸ਼ਮੀਨਾ ਹੋਊਗਾ ਤੇ ਇਹ ਹੈਗਾ ਜੀ ਇਹਦੇ ਨਾਲ ਦੁਪੱਟਾ। ਠੀਕ ਹੈ ਜੀ, ਪ੍ਰਾਈਸ ਹੈਗੀ ਉੱਨੀ ਸੌ ਪਚੱਤਰ। ਲਓ ਜੀ, ਇਹ ਤਾਂ ਸੀਗੇ ਸੈਲਫ ਪ੍ਰਿੰਟ ਪਸ਼ਮੀਨੇ ਦੇ ਵਿੱਚ ਸੂਟ ਵਰਕ ਵਾਲੇ, ਤੇ ਹੁਣ ਮੈਂ ਤੁਹਾਨੂੰ ਦਿਖਾਉਂਗੀ ਕੋਟਰਾਈਜ਼ ਦੇ ਸੂਟ ਵਰਕ ਵਾਲੇ। ਲਓ, ਪਹਿਲਾਂ ਹੀ ਦੇਖੋ, ਰਾਮਟੈਕਸ ਦੀ ਕੋਟਰਾਈਜ਼ ਹੋਊਗੀ। ਪਹਿਲਾਂ ਵੀ ਜਿਹੜਾ ਸੈਲਫ ਪ੍ਰਿੰਟ ਪਸ਼ਮੀਨਾ ਦਿਖਾਇਆ ਸੀਗਾ, ਉਹ ਰਾਮਟੈਕਸ ਦਾ ਹੀ ਪਸ਼ਮੀਨਾ ਸੀ। ਇੰਨੇ ਇੱਕ ਸੋਹਣੇ ਸੂਟ ਹੈ ਨਾ ਜੀ, ਵਿੱਚ ਹੈਂਡ ਵਰਕ ਹੋਇਆ ਹੋਇਆ ਆ ਸਾਰਾ ਵਿੱਚ ਵਿੱਚ ਜਿਹੜਾ ਇਹ ਹੈਂਡ ਵਰਕ ਹੋਇਆ ਹੋਇਆ, ਹੈਂਡ ਪਲੱਸ ਮਸ਼ੀਨ। ਇਹ ਹੈਗਾ ਜੀ ਇਹਦਾ ਨੈਕ। ਠੀਕ ਹੈ ਜੀ, ਰਾਮਟੈਕਸ ਦੀ ਕੋਟਰਾਈਜ਼ ਹੋਊਗੀ ਔਰ ਰਾਮਟੈਕਸ ਤੇ ਅੱਖਾਂ ਬੰਦ ਕਰਕੇ ਭਰੋਸਾ ਕਰ ਸਕਦੇ ਹੋ ਜੀ ਤੁਸੀਂ। ਇਹ ਵਾਲਾ ਤੁਹਾਨੂੰ ਫਰੰਟ ਤੇ ਮਿਲੂਗਾ ਫਲਾਵਰ। ਬੜਾ ਪਿਆਰਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਹੈਂਡ ਪਲੱਸ ਮਸ਼ੀਨ ਵਰਕ। ਸੋਹਣੇ ਜਿਹੇ ਸਰਦੀਆਂ 'ਚ ਪਾਉਣ ਵਾਲੇ ਪਾਰਟੀ ਵੀਅਰ ਸੂਟ ਨੇ ਸਾਰੇ, ਤੇ ਨਾਟ ਵਰਕ ਪਲੱਸ ਸਿੱਪੀ ਵਰਕ ਤੇ ਥ੍ਰੈਡ ਵਰਕ। ਆ ਲਓ ਜੀ, ਇਹ ਹੈਗਾ ਇਹਦਾ ਘੇਰੇ ਤੇ ਵਰਕ। ਘੇਰਾ ਨਾਪਦੀ ਆ, ਇੱਕ ਦਾ ਘੇਰਾ ਨਾਪ ਦਿੰਨੇ ਆ, ਬਾਕੀਆਂ ਦਾ ਸੇਮ ਹੋਊਗਾ। ਘੇਰਾ ਹੈਗਾ ਜੀ ਇਹਦਾ ਸਾਢੇ ਪੱਚੀ। ਲੋ, ਸਕਿਨ ਜਿਹਾ ਕਲਰ ਹੈਗਾ, ਕਲਰ ਸਹੀ ਆ ਰਿਹਾ ਹੁਣ?
ਇੱਥੇ ਸੀ।
ਠੀਕ ਹੈ ਜੀ, ਬਸ ਇਹ ਮਾੜਾ ਮੋਟਾ ਫਰਕ ਹੁੰਦਾ, ਉਹ ਬੀਬੀ ਨੂੰ ਥੋੜਾ ਵੈਸੇ ਹੀ ਵਹਿਮ ਜਿਹਾ ਵੀ ਬਾਹਲਾ ਕਰ ਲੈਂਦੀ ਹੈ। ਤੇ ਕੋਟਰਾਈਜ਼ ਹੈ ਜਿਹੜੀ, ਉਹ ਬਹੁਤੀ ਮੋਟੜ ਜੀ ਨਹੀਂ ਹੈਗੀ, ਸੋਹਣੀ ਕੋਟਰਾਈਜ਼ ਹੈ। ਤੁਸੀਂ ਸਮਝ ਸਕਦੇ ਹੋ ਰਾਮਟੈਕਸ ਦੇ ਸੂਟਾਂ ਬਾਰੇ, ਤੁਹਾਨੂੰ ਜਿਹੜੇ ਭੈਣਾਂ ਨੇ ਪਾਇਆ ਉਹਨਾਂ ਨੂੰ ਪਤਾ ਹੈ। ਤੇ ਲਓ ਜੀ, ਆ ਤੁਸੀਂ ਇਹਦਾ ਇਹਦੀ ਫੋਟੋ ਦੇਖੋ।
ਬਸ ਆ ਰੰਗ।
ਹਾਂ, ਤੇ ਇਹ ਹੈ ਜੀ ਇਹਦਾ ਸ਼ਾਲ, ਸ਼ਾਲ ਦੁਪੱਟਾ ਹੈ। ਲਓ, ਪਤਲੇ ਵਾਲਾ ਜਮਾਂ ਹੀ, ਇਹਨੂੰ ਦੁਪੱਟਾ ਵੀ ਨਹੀਂ ਕਹਿ ਸਕਦੇ ਆਪਾਂ, ਪਰ ਹੈ ਇਹ ਦੁਪੱਟੇ ਵਰਗਾ ਹੀ, ਪਰ ਨਿੱਘਾ ਹੈ, ਗਰਮ ਹੈ।
ਹੂੰ।
ਬਹੁਤ ਸੋਹਣਾ ਹੈ ਇਹ ਸੂਟ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਤੇ ਆ ਲਓ ਜੀ, ਬੜਾ ਜ਼ਿਆਦਾ ਹਲਕਾ ਐਨ ਫੁੱਲ ਵਰਗਾ ਪਿਆ। ਤੇ ਲਓ ਜੀ, ਆ ਲੱਗੇ ਹੋਏ ਆ ਫੋਰ ਸਾਈਡ ਟੈਸਲਸ। ਲਓ ਜੀ, ਮੈਂ ਨੇੜੇ ਕਰਕੇ ਤੁਹਾਨੂੰ ਦਿਖਾਉਣੀ ਆ ਇਹ। ਆ ਦੇਖੋ ਤੁਸੀਂ, ਹੈਗਾ ਇਹ ਸ਼ਾਲ ਦੁਪੱਟਾ ਇਹ। ਆ ਲਓ, ਪਤਲਾ ਪਤਲਾ ਪਰ ਗਰਮ ਹੁੰਦੇ ਨੇ ਇਹ, ਜਿਵੇਂ ਪਾਰਟੀ ਵੀਅਰ ਸੂਟ ਹੁੰਦੇ ਨੇ ਇਸ ਤਰ੍ਹਾਂ ਦੇ, ਤੇ ਆਪਾਂ ਜੇ ਕਿਸੇ ਪਾਰਟੀ ਫੰਕਸ਼ਨ ਤੇ ਪਾਉਣੇ ਆ ਤਾਂ ਸੋਹਣੇ ਲੱਗਦੇ ਨੇ। ਠੀਕ ਹੈ ਜੀ, ਇਹ ਪੱਚੀ ਪਚਾਨਵੇਂ ਦੇ ਵਿੱਚ ਆਊਗਾ, ਲੈਸ ਪ੍ਰਾਈਸ, ਬਿਲਕੁਲ ਲੈਸ ਪ੍ਰਾਈਸ। ਅਗਲਾ ਦੇਖੋ, ਬਲੈਕ ਕਲਰ, ਵਾਹ ਕੀ ਬਾਤ ਹੈ, ਬਹੁਤ ਸੋਹਣਾ ਲੱਗਦਾ ਇਹਦੇ ਤੇ ਸਕਿਨ ਕਲਰ ਦਾ ਵਰਕ ਹੋਇਆ ਹੋਇਆ।
ਆ ਲਓ ਜੀ, ਬਲੈਕ ਕਲਰ ਦੇ ਵਿੱਚ ਸੂਟ ਹੈ ਕੋਟਰਾਈਜ਼ ਦਾ। ਲਓ, ਇਹਦਾ ਵਰਕ ਦਾ ਫਰਕ ਹੈ ਥੋੜਾ ਜਿਹਾ। ਇੱਥੇ ਨੈਕ ਬਣੂਗਾ, ਆਹ ਸਾਈਡ ਤੇ ਆ ਗਿਆ, ਇੱਕ ਉੱਪਰ ਆ ਗਿਆ, ਇੱਕ ਕਾਰਨਰ ਤੇ ਆ ਗਿਆ।
ਹੂੰ।
ਠੀਕ ਹੈ ਜੀ, ਬਹੁਤ ਸੋਹਣਾ, ਬਹੁਤ ਪਿਆਰਾ ਸੂਟ ਆ। ਔਰ ਨੀਚੇ ਕੀਤਾ ਹੋਇਆ ਜੀ ਉਹਦਾ
ਐਂਕਰੀ।
ਐਂਕਰਿੰਗ। ਹਾਂ, ਗੁੱਡੀ ਯਾਦ ਰੱਖਣ ਲੱਗੀ ਹੁਣ ਐਂਕਰਿੰਗ।
ਆਹੋ।
ਹਾਂ, ਐਂਕਰਿੰਗ ਕੀਤੀ ਹੋਈ ਆ। ਤੇ ਆਹ ਹੈਗੀ ਆ ਇਹਦੀ ਫੋਟੋ।
ਚਮਕ ਜੀ ਪੈਂਦੀ ਹੈ ਇਹਦੇ।
ਐ ਨਾ ਵਹਿਮ ਕਰਿਆ ਕਰ ਬਾਲਾ, ਐ ਤਾਂ ਲਾਈਟ ਜਗਦੀ ਹੈ ਤੇ ਚਮਕ ਪੈਣੀ ਪੈਣੀ ਹੈ। ਲਓ ਜੀ, ਦੁਪੱਟਾ ਦਿਖਾਉਣੀ ਆ ਖੋਲ ਕੇ ਤੁਹਾਨੂੰ। ਆ ਲਓ, ਲਓ, ਲਸ਼ ਲਸ਼ ਕਰਦੇ ਦੁਪੱਟੇ,
ਦੁਪੱਟਾ ਤਾਂ ਕਿਹੜਾ ਸ਼ਾਲ ਹੀ ਹੁੰਦੀ ਆ ਪਤਲੇ ਪਤਲੇ।
ਸ਼ਾਲ ਦੁਪੱਟਾ ਕਹਿੰਦੇ ਆ ਇਹਨੂੰ।
ਅੱਛਾ।
ਆ ਲਓ, ਇਹ ਹੈਗੇ ਇਹਦੇ ਪੱਲੇ।
ਹੂੰ।
ਠੀਕ ਹੈ ਜੀ, ਇੰਨੇ ਕੁ ਪਿਆਰੇ ਲੱਗਦੇ ਆ ਇਹ ਉੱਪਰ ਲਏ ਹੋਏ, ਇੰਨੇ ਕੁ ਸੋਹਣੇ ਲੱਗਦੇ ਆ, ਬੜੇ ਜ਼ਿਆਦਾ ਸੋਹਣੇ ਲੱਗਦੇ ਆ।
ਹੂੰ।
ਤੇ ਪ੍ਰਾਈਸ ਹੈਗੀ ਪੱਚੀ ਪਚਾਨਵੇਂ। ਸੂਟ ਦੇ ਅਕੋਰਡਿੰਗਲੀ ਪ੍ਰਾਈਸ ਕੁਝ ਵੀ ਨਹੀਂ ਹੈਗੀ। ਲਓ ਜੀ, ਅਗਲਾ ਦਿਖਾਉਣੀ ਆ ਰਸਟ ਕਲਰ। ਕੋਟਰਾਈਜ਼ ਦਾ ਸੂਟ ਹੈ, ਰਾਮਟੈਕਸ ਦੀ ਕੋਟਰਾਈਜ਼ ਹੈ, ਰਸਟ ਕਲਰ ਦੇ ਵਿੱਚ ਸੂਟ ਹੈ। ਬਹੁਤ ਪਿਆਰਾ ਜਿਹਾ ਸੂਟ ਹੈ, ਵਰਕ ਧਿਆਨ ਨਾਲ ਦੇਖ ਲਿਓ। ਲਓ, ਪੈਚ ਵਰਕ ਹੈ। ਠੀਕ ਹੈ ਜੀ, ਐਗਜ਼ੈਕਟ ਰਸਟ ਕਲਰ ਆਊਗਾ। ਇਹ ਪੈਚ ਵਰਕ ਹੋਇਆ ਹੋਇਆ ਇਹਦੇ ਤੇ। ਉੱਪਰ ਵੀ ਇੱਕ ਫਲਾਵਰ ਹੈ ਜਿਹੜਾ ਉਹ ਨੈਕ ਤੋਂ ਮੋਢੇ ਤੋਂ ਨੀਚੇ ਨੂੰ ਆਉਂਦਾ। ਲੈਂਥ ਲੂੰਥ ਦਾ ਕੋਈ ਇਸ਼ੂ ਨਹੀਂ ਹੈ, ਜਿੰਨਾ ਮਰਜ਼ੀ ਬਣਾ ਲਿਓ ਤੁਸੀਂ ਇਹਦੀ। ਲਓ, ਇੱਕ ਫਲਾਵਰ ਵੱਡਾ ਸਾਰਾ ਫਰੰਟ ਤੇ ਦਿੱਤਾ ਔਰ ਐਂਕਰਿੰਗ ਕੀਤੀ ਹੈ। ਠੀਕ ਹੈ ਜੀ, ਤੇ ਇਹ ਹੈ ਇਹਦਾ ਦੁਪੱਟਾ। ਸਾਰੇ ਦੁਪੱਟੇ ਮੈਨੂੰ ਲੱਗਦਾ ਆਪਾਂ ਨੂੰ ਖੋਲਣ ਦੀ ਲੋੜ ਨਹੀਂ ਆ, ਜੇ ਕਹੋ ਤਾਂ ਦਿਖਾਈ ਦਿੰਦੇ, ਕਿਉਂਕਿ ਨਾ ਇਹਨਾਂ ਦੀ ਡਿਜ਼ਾਈਨਿੰਗ ਅਲੱਗ-ਅਲੱਗ ਕਰੀ ਹੋਈ ਹੈ ਦੁਪੱਟਿਆਂ ਦੀ, ਤਾਂ ਫਿਰ ਆਪਾਂ ਨੂੰ ਖੋਲਣਾ ਹੀ ਪੈਣਾ। ਲਓ ਜੀ, ਸੋਹਣਾ ਜਿਹਾ ਦੁਪੱਟਾ, ਸ਼ਾਲ ਦੁਪੱਟਾ। ਆ ਲਓ, ਐ ਪੂਰਾ ਖੁੱਲਾ ਡੁੱਲਾ ਹੈ, ਐ ਨਹੀਂ ਹੈਗਾ ਕਿ ਬਹੁਤ ਛੋਟਾ ਜਿਹਾ ਹੀ ਹੈ। ਚੌੜਾਈ ਵੀ ਵਧੀਆ ਹੈ ਤੇ ਲੰਬਾਈ ਵੀ ਵਧੀਆ ਤੇ ਲਾਈਟ weight ਵੀ ਬਹੁਤ ਹੈ। ਪੱਚੀ ਪਚਾਨਵੇਂ ਚ ਆ ਜਾਊਗਾ। ਇਹਦੇ ਨਾਲ ਦਾ ਤੁਸੀਂ ਪਹਿਲਾਂ ਦੇਖ ਚੁੱਕੇ ਹੋ, ਇਹ ਉਹਦੇ ਨਾਲ ਦਾ ਹੀ ਹੈ। ਮੈਂ ਤੁਹਾਨੂੰ ਇਦਾਂ ਹੀ ਦਿਖਾ ਦਿੰਨੀ ਆ। ਸਭ ਤੋਂ ਪਹਿਲਾਂ ਜਿਹੜਾ ਦਿਖਾਇਆ ਸੀਗਾ ਉਹ ਇਹੀ ਸੀ। ਆਹ ਲਓ, ਮਹਿਰੂਨ ਕਲਰ, ਬਲੈਕਿਸ਼ ਮੈਰੂਨ ਨਹੀਂ ਹੈਗਾ ਇਹ, ਐਗਜ਼ੈਕਟ ਮੈਰੂਨ ਕਲਰ ਹੈ। ਲਓ, ਠੀਕ ਹੈ ਜੀ, ਤੇ ਇਹ ਹੈ ਇਹਦੇ ਨਾਲ ਦੁਪੱਟਾ। ਫਿਰ ਤੁਸੀਂ ਕਹੋਗੇ ਸਾਨੂੰ ਮਹਿਰੂਨ ਦਾ ਦੁਪੱਟਾ ਤਾਂ ਦਿਖਾਇਆ ਨਹੀਂ, ਸੋ ਦਿਖਾ ਦਿੰਦੀ ਹਾਂ।
ਆਹ ਲਓ, ਇਹ ਦੁਪੱਟੇ ਸਾਰੇ ਦੇਖਣ ਵਾਲੇ ਹੀ ਹੈ,
ਬਹੁਤ ਸੋਹਣੇ ਦੁਪੱਟੇ।
ਸੋਹਣੇ ਬਹੁਤ ਹੈ। ਹੂੰ ਸਾਰੇ ਵਧੀਆ ਨੇ, ਵਿੱਚੋਂ ਸਾਰਾ ਬਰੀਕ ਪ੍ਰਿੰਟ ਹੈ ਔਰ ਪੱਲਿਆਂ ਤੇ ਇਸ ਤਰ੍ਹਾਂ ਅੰਬੀਆਂ ਬਣੀਆਂ ਨੇ।
ਹੂੰ
ਪੱਚੀ ਪਚਾਨਵੇਂ ਚ ਆ ਜਾਊਗਾ ਜੀ ਸੂਟ। ਅੱਜ ਅਸੀਂ ਕਿਸੇ ਨੂੰ ਸੋਲਡ ਆਊਟ ਨਹੀਂ ਕਹਿਣਾ, ਸਭ ਲਈ ਸੂਟ ਹੋਣਗੇ ਆਪਣੇ ਕੋਲ, ਜਿੰਨੇ ਮਰਜ਼ੀ ਚੱਕੀ ਜਾਏ। ਲਓ ਜੀ, ਇਹਦਾ ਮੈਨੂੰ ਲੱਗਦਾ ਡਿਜ਼ਾਈਨ ਥੋੜਾ ਜਿਹਾ ਹੋਰ ਫਰਕ ਪੈ ਗਿਆ। ਲਓ ਲਓ, ਹਾਂ, ਇਹਦਾ ਡਿਜ਼ਾਈਨ ਹੋਰ ਹੈ। ਉੱਪਰੋਂ ਲੰਬੀ ਪੱਟੀ ਆਉਂਦੀ ਹੈ, ਕੱਟ ਵੀ ਸਕਦੇ ਹੋ ਹੁਣ ਪੱਟੀ ਨੂੰ, ਠੀਕ ਹੈ। ਆ ਇੱਕ ਪੈਚ ਵਰਕ, ਆ ਵੀ ਪੈਚ ਵਰਕ ਤੇ ਉੱਪਰ ਹੈਂਡ ਵਰਕ, ਪੈਚ ਦੇ ਉੱਪਰ ਹੈਂਡ। ਲਓ ਜੀ, ਬਹੁਤ ਸੋਹਣਾ ਸੂਟ ਹੈ, ਐਗਜ਼ੈਕਟ ਗ੍ਰੀਨ ਕਲਰ ਹੈ ਇਹ। ਲਓ ਜੀ, ਹੁਣ ਦੇਖੋ ਇਹਦਾ ਦੁਪੱਟਾ, ਸਿਰਾ ਦੁਪੱਟਾ। ਪਹਿਲਾਂ ਤਾਂ ਦੇਖੋ ਇਹਦੇ ਪੱਲੇ,
ਹੂੰ ਬਹੁਤ ਸੋਹਣਾ।
ਠੀਕ ਹੈ, ਫਿਰ ਇਹਦੀਆਂ ਦੇਖੋ ਕੰਨੀਆਂ ਤੇ ਫਿਰ ਸੈਂਟਰ 'ਚ ਬਰੀਕ ਪ੍ਰਿੰਟਿੰਗ।
ਕੰਨ ਉਵੇਂ ਕੰਨ।
ਆ ਲਓ, ਠੀਕ ਹੈ ਜੀ। ਪੱਚੀ ਪਚਾਨਵੇਂ ਦੀ ਰੇਂਜ ਦੇ ਵਿੱਚ ਸੂਟ ਹੈਗਾ ਕੋਟਰਾਈਜ਼ ਦਾ, ਬਹੁਤ ਜ਼ਿਆਦਾ ਖੂਬਸੂਰਤ ਸੂਟ ਹੈ। Mustard colour, exact mustard colour. ਹਾਂ ਲਓ ਲਓ ਜੀ, ਪੈਚ ਵਰਕ ਹੈ ਸੂਟ ਦੇ ਉੱਪਰ, ਸੋਬਰ ਸੂਟ ਹੈ ਬਹੁਤ ਜ਼ਿਆਦਾ ਤੇ ਹੈਂਡ ਵਰਕ ਦਾ ਟੱਚ ਦਿੱਤਾ ਹੋਇਆ ਉੱਪਰ, ਠੀਕ ਹੈ ਜੀ। ਔਰ ਐਂਕਰਿੰਗ ਤਾਂ ਸਾਰਿਆਂ ਦੇ ਹੀ ਹੈਗੀ ਹੈ ਨੀਚੇ।
ਹੂੰ
ਲਓ, ਇਹ ਸਭ ਦੇ ਹੈਗੀ ਹੈ। ਇਹ ਹੋਊਗਾ ਇਹਦਾ ਦੁਪੱਟਾ।
ਆਹ ਰੰਗ ਸਹੀ ਆ, ਬਸ ਇੱਥੇ ਦੇਖ ਲੈ।
ਲਓ ਜੀ, ਦੇਖ ਲਓ ਜਿੱਥੇ ਬੀਬੀ ਨੇ ਕਿਹਾ ਤੁਹਾਨੂੰ। ਲਓ, ਇਹ ਸ਼ਾਲ ਦੁਪੱਟਾ ਇਹਦਾ, ਬਹੁਤ ਪਿਆਰਾ। ਲਓ, ਬਹੁਤ ਸੋਹਣਾ ਹੈ।
ਹੂੰ ਸਾਰੇ ਦੁਪੱਟੇ ਸੋਹਣੇ ਆ।
ਹਾਂ, ਪੱਚੀ ਪਚਾਨਵੇਂ ਦੀ ਰੇਂਜ ਦਾ ਸੂਟ ਹੈ। ਅਗਲਾ ਦੇਖੋ ਕਿਹੜਾ ਸ਼ੇਡ ਹੈ, ਸਹੀ ਆ ਰਿਹਾ ਹੁਣ ਵਿੱਚ ਕਾਫੀ ਜਿਹਾ ਕਹਿ ਸਕਦੇ ਆ ਇਹਨੂੰ, ਸਹੀ ਆ ਰਿਹਾ। ਹੂੰ ਲਓ ਜੀ, ਕਾਫੀ ਜਿਹਾ ਹੀ ਕਹਿ ਸਕਦੇ ਆ ਜੀ ਇਹਨੂੰ ਤਾਂ ਮੇਰੇ ਖਿਆਲ ਹੈ ਸਹੀ ਹੈ।
ਆਹ ਸਹੀ ਆ ਇੱਥੇ, ਇੱਥੇ ਸਹੀ ਆ।
ਦੇਖ ਲਓ ਜਿੱਥੇ ਬੀਬੀ ਨੇ ਕਿਹਾ ਉਹ ਵਾਲਾ ਕਲਰ ਹੈ, ਉਹ ਅੰਦਾਜ਼ੇ ਤੁਸੀਂ ਆਪੇ ਲਾ ਲਓ।
ਸੋਹਣਾ ਹੈ ਕਲਰ।
ਹਾਂ, ਕਲਰ ਤਾਂ ਬਹੁਤ ਸੋਹਣਾ।
ਪਰ ਕੈਮਰੇ ਪਤਾ ਨਹੀਂ ਅੱਜ ਕਾਹਤੋਂ ਨਹੀਂ ਆਉਂਦਾ। ਕਲਰ ਸਾਰੇ ਸੋਹਣੇ ਆ।
ਚਲੋ ਲਓ, ਆ ਲਓ ਜੀ, ਇਹ ਹੈਗਾ ਸ਼ਾਲ, ਪੂਰਾ ਖੁੱਲਾ ਚੌੜਾ ਲੰਬਾ।
ਆਹ ਕਲਰ ਆ ਜਿਹੜਾ ਆਹ ਚ- ਦੁਪੱਟੇ ਦਾ।
ਕਾਫੀ ਹੈ ਜੀ, ਕਾਫੀ।
ਹਾਂ, ਆਹ ਕਲਰ।
ਲਓ ਜੀ, ਬਲੂ ਕਲਰ ਦੇਖ ਲਓ, ਬਹੁਤ ਸੋਹਣਾ।
ਬਹੁਤ ਸੋਹਣਾ।
ਹੂੰ, ਬਹੁਤ ਸੋਹਣਾ ਸੂਟ ਹੈ। ਇੱਕ ਭੈਣ ਨੇ ਆਪਣੇ ਤੋਂ ਕਾਫੀ ਲਿਆ ਹੋਇਆ ਸੂਟ, ਇੱਕ ਨੇ ਗ੍ਰੀਨ ਰਖਾਇਆ ਹੋਇਆ ਸੂਟ ਹੈ, ਪਹਿਲਾਂ ਹੀ ਫੋਟੋ ਤੋਂ ਹੀ ਲੈ ਲਏ ਸੀਗੇ, ਪਰ ਆਪਾਂ ਡਬਲ ਡਬਲ ਲੈ ਆਉਂਦੇ ਆ, ਤੁਸੀਂ ਬੇਫਿਕਰ ਹੋ ਕੇ ਸੂਟ ਲੈ ਲਿਓ। ਲਓ।
ਹਮ, ਬਹੁਤ ਸੋਹਣਾ।
ਹਾਂ, ਬਹੁਤ ਹੀ ਪਿਆਰਾ ਜਿਹਾ ਪੀਸ ਹੈਗਾ।
ਕਲਰ ਹੀ ਬੜਾ ਸੋਹਣਾ।
ਹਾਂ, ਕਲਰ ਸਾਰੇ ਸੋਹਣੇ ਆ, ਇੱਕ ਤੋਂ ਇੱਕ ਹੈ, ਕਲਰ ਕੋਈ ਘੱਟ ਨਹੀਂ ਹੈ ਕਿਸੇ ਤੋਂ, ਪਸੰਦ ਤੁਹਾਡੀ ਆਪਣੀ ਆ। ਲਓ ਜੀ, ਆਹ ਦੇਖ ਲਓ।
ਆਹ ਕਲਰ ਹੈ ਬਸ।
ਹੂੰ, ਬਹੁਤ ਪਿਆਰਾ ਹੈ।
ਇਹਦੇ ਪਰ ਜਿਹੜਾ ਇਹ ਕਲਰ ਸਹੀ ਹੁੰਦਾ ਫੋਟੋ ਵਾਲਾ।
ਆਹ ਲਓ ਜੀ, ਦੇਖੋ ਦੁਪੱਟਾ।
ਦੁਪੱਟੇ ਸਾਰੇ ਹੀ ਚੜ੍ਹਦੇ ਚੜ੍ਹਦੇ ਆ।
ਹੂੰ, ਇਹ ਲਓ, ਵਧੀਆ ਚੀਜ਼ਾਂ ਨੇ, ਫਟਾਫਟ ਲੈਣ ਵਾਲੀਆਂ ਨੇ। ਪੱਚੀ ਪਚਾਨਵੇਂ ਦੀ ਰੇਂਜ ਦਾ ਸੂਟ ਹੈਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਾਂਗੇ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਐਂਡ ਕਰਨ ਤੋਂ ਪਹਿਲਾਂ ਇੱਕ ਵਾਰ ਮੈਂ ਗਿੱਲ ਵੈਰੋਕੇ ਦੀ ਆਈਡੀ ਤੋਂ ਭੈਣ ਨੂੰ ਸੂਟ ਨਿਕਲਿਆ ਸੀ ਬੈਸਟ ਕਮੈਂਟਰ ਦਾ, ਸ਼ਾਇਦ ਭੈਣ ਨੇ ਦੇਖਿਆ ਨਹੀਂ, ਅਗਰ ਅੱਜ ਵੀਡੀਓ ਦੇਖ ਰਹੇ ਨੇ ਤਾਂ ਆਪਣਾ ਸੂਟ ਜਿਹੜਾ ਉਹ ਲੈ ਲੈਣਾ। ਚਲੋ ਠੀਕ ਹੈ ਜੀ, ਫਿਰ ਮਿਲਾਂਗੇ ਕੱਲ੍ਹ ਨੂੰ ਹੋਰ ਵਧੀਆ ਵੀਡੀਓ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।